ਲਓ ਵੀ ਹੁਣ ਮੁੰਡੇ ਨੂੰ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ, ਪੱਚੀ ਪੱਚੀ ਸੌ ਖਰਚਣ ਦੀ ਲੋੜ ਨਹੀਂ। Matu Shree Dastar Putlighar Chowk ਆ ਜਾਓ, ਜਿੱਥੇ ਤੁਹਾਨੂੰ ਦੋ ਦੋ ਹਜ਼ਾਰ ਵਾਲੇ, ਪੱਚੀ ਪੱਚੀ ਸੌ ਵਾਲੇ ਕੁੜਤੇ ਪਜਾਮੇ ਸਿਰਫ ਸੱਤ ਸੱਤ ਸੌ ਦੇ ਵਿੱਚ ਮਿਲ ਰਹੇ ਆ। ਬਹੁਤ ਸੋਹਣਾ ਕੱਪੜਾ, ਕੁਆਲਿਟੀ ਪੂਰੀ। ਜੇ ਆਪਾਂ ਕੋਟ ਪੈਂਟ ਦੀ ਗੱਲ ਕਰ ਲਈਏ, ਦੇਖੋ ਜਿਹੜੇ ਬਾਜ਼ਾਰ ਤੁਸੀਂ ਜਾ ਕੇ ਲੈਂਦੇ ਹੋ ਟੂ ਪੀਸ ਕੋਟ ਪੈਂਟ ਦਸ ਹਜ਼ਾਰ ਤੋਂ ਘੱਟ ਕੋਈ ਦਿੰਦਾ ਨਹੀਂ। ਸਾਡੇ ਕੋਲ ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਸਿਲਾਈ ਸਮੇਤ ਲੈ ਜਾਓ। ਜੇ ਸਾਡਾ ਕੋਈ ਵੀਰ ਕਹੇ ਸਾਨੂੰ ਚਾਹੀਦਾ ਥ੍ਰੀ ਪੀਸ ਕੋਟ ਪੈਂਟ ਆ, ਬਾਜ਼ਾਰ ਦੇ ਵਿੱਚ ਥ੍ਰੀ ਪੀਸ ਕੋਟ ਮਿਲਦਾ ਪੰਦਰਾਂ ਹਜ਼ਾਰ ਰੁਪਏ ਦਾ, ਇੱਥੇ ਆ ਜਾਓ, ਸਿਰਫ ਤੁਹਾਨੂੰ ਸੈਂਤੀ ਸੌ ਸੱਠ ਹੀ ਦੇ ਦੇਂਗੇ ਸਿਲਾਈ ਕਰਕੇ।
ਜੀ। ਲਗਜ਼ਰੀ ਬ੍ਰਾਂਡ ਵੀ ਹੈਗਾ, ਲਗਜ਼ਰੀ ਕੱਪੜਾ ਵੀ ਹੈਗਾ, ਇਟਾਲੀਅਨ ਫੈਬਰਿਕ ਵੀ ਹੈਗਾ, ਲਾਈਨਿੰਗ ਵਾਲਾ ਕੋਟ ਪੈਂਟ ਵੀ ਹੈਗਾ, ਚੈੱਕ ਵਾਲਾ ਵੀ ਹੈਗਾ। ਪਰ ਇਹ ਪੰਦਰਾਂ ਪੰਦਰਾਂ, ਹਾਂਜੀ, ਇਹ ਪੰਦਰਾਂ ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਨਹੀਂ, ਪੰਜ ਹਜ਼ਾਰ ਸੱਤ ਹਜ਼ਾਰ 'ਚ ਕੱਲਾ ਕੱਪੜਾ ਨਹੀਂ, ਕੱਲੀ ਸਮਾਈ ਨਹੀਂ, ਸਟਿਚ ਕਰਕੇ ਦੇ ਰਹੇ ਆ ਪੰਜ ਹਜ਼ਾਰ 'ਚ ਸਟਿਚ ਕਰਕੇ ਦੇ। ਸ਼ਰਟਾਂ ਚੈੱਕ ਕਰ ਲਓ ਤੁਸੀਂ, ਪਾਰਟੀ ਵੇਅਰ ਸ਼ਰਟ ਲੈਣੀ ਆ, ਆਫਿਸ ਤੇ ਸ਼ਰਟ ਲੈਣੀ ਆ, ਰੰਗਾਂ ਵਿੱਚ ਹੀ ਸਾਰੀ ਹੈਗੀ ਆ, ਚੈੱਕ ਸ਼ਰਟ ਲੈਣੀ ਆ।
ਦੇਖੋ ਜੀ ਡਿਜ਼ਾਈਨਰ ਕੁੜਤੇ ਪਜਾਮੇ, ਤੁਸੀਂ ਨਾਈਟ ਪਾਰਟੀ ਲੈਣਾ, ਤੁਸੀਂ ਜਾਗੋ ਪਾਰਟੀ ਲੈਣਾ, ਤੁਸੀਂ ਇਹਦੇ ਥੀਮ ਬਣਾਉਣੇ ਆ, ਇੱਕ ਨਾਲ ਦੇ ਪੰਜ ਪੰਜ ਦਸ। ਦੇਖੋ ਕਲਰ ਸਾਡੇ ਕੋਲ ਕਾਫੀ ਹੈਗੇ ਆ। ਡਿਜ਼ਾਈਨਰ ਕੁੜਤੇ ਪਜਾਮੇ ਵੀ ਲੈ ਕੇ ਜਾ ਸਕਦੇ ਆ। ਜਿਹੜੇ ਸਾਡੇ ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾ ਆ, ਇਸ ਵੇਲੇ ਵੱਡਾ ਬ੍ਰਾਂਡ ਆ ਪੂਰੇ ਵਰਲਡ ਦਾ Matu Shree Dastar, ਅਸਲ ਰੰਗ ਸਰਦਾਰੀ ਦੇ, ਜਿੱਥੇ ਤੁਹਾਡੇ ਬਹੁਤ ਵੱਡੇ ਫਾਇਦੇ ਹੋ ਰਹੇ। ਸਾਡੇ ਕੋਲ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਵੇ, ਇਹ 'ਚ ਕੋਈ ਡੱਬ ਪੈ ਜਾਵੇ, ਸਾਡੀ ਫੁੱਲ ਗਾਰੰਟੀ ਆ। ਤਿੰਨ ਮਹੀਨੇ ਦੇ ਅੰਦਰ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ।
ਪਾਰਟੀ ਤੇ ਜਾਣਾ ਚਾਹੁੰਦੇ ਹੋ ਇਦਾਂ ਦੇ ਹੱਸਦੇ ਹੱਸਦੇ ਚਿਹਰੇ ਲੈ ਕੇ ਵੀ ਅਸੀਂ ਵਿਆਹ ਸ਼ਾਦੀ ਤੇ ਆ ਗਏ ਹਾਂ, ਕੱਪੜੇ ਤੇ ਖਰਚਾ ਬਹੁਤ ਹੋ ਗਿਆ, ਪਰ ਆ ਹੱਸਦੇ ਚਿਹਰੇ ਤਾਂ ਹੀ ਆ ਵੀ Matu Shree Dastar ਪੁਤਲੀ ਘਰ ਤੇ ਰੇਟ ਘੱਟ ਹੈ
ਲਓ ਵੀ ਹੁਣ ਮੁੰਡੇ ਨੂੰ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ, ਪੱਚੀ ਪੱਚੀ ਸੌ ਖਰਚਣ ਦੀ ਲੋੜ ਨਹੀਂ। Matu Shree Dastar Putlighar Chowk ਆ ਜਾਓ, ਜਿੱਥੇ ਤੁਹਾਨੂੰ ਦੋ ਦੋ ਹਜ਼ਾਰ ਵਾਲੇ, ਪੱਚੀ ਪੱਚੀ ਸੌ ਵਾਲੇ ਕੁੜਤੇ ਪਜਾਮੇ ਸਿਰਫ ਸੱਤ ਸੱਤ ਸੌ ਦੇ ਵਿੱਚ ਮਿਲ ਰਹੇ ਆ। ਬਹੁਤ ਸੋਹਣਾ ਕੱਪੜਾ, ਕੁਆਲਿਟੀ ਪੂਰੀ। ਜੇ ਆਪਾਂ ਕੋਟ ਪੈਂਟ ਦੀ ਗੱਲ ਕਰ ਲਈਏ, ਦੇਖੋ ਜਿਹੜੇ ਬਾਜ਼ਾਰ ਤੁਸੀਂ ਜਾ ਕੇ ਲੈਂਦੇ ਹੋ ਟੂ ਪੀਸ ਕੋਟ ਪੈਂਟ ਦਸ ਹਜ਼ਾਰ ਤੋਂ ਘੱਟ ਕੋਈ ਦਿੰਦਾ ਨਹੀਂ। ਸਾਡੇ ਕੋਲ ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਸਿਲਾਈ ਸਮੇਤ ਲੈ ਜਾਓ। ਜੇ ਸਾਡਾ ਕੋਈ ਵੀਰ ਕਹੇ ਸਾਨੂੰ ਚਾਹੀਦਾ ਥ੍ਰੀ ਪੀਸ ਕੋਟ ਪੈਂਟ ਆ, ਬਾਜ਼ਾਰ ਦੇ ਵਿੱਚ ਥ੍ਰੀ ਪੀਸ ਕੋਟ ਮਿਲਦਾ ਪੰਦਰਾਂ ਹਜ਼ਾਰ ਰੁਪਏ ਦਾ, ਇੱਥੇ ਆ ਜਾਓ, ਸਿਰਫ ਤੁਹਾਨੂੰ ਸੈਂਤੀ ਸੌ ਸੱਠ ਹੀ ਦੇ ਦੇਂਗੇ ਸਿਲਾਈ ਕਰਕੇ। ਬਾਈ ਜੀ ਬੜਾ ਰੌਲਾ ਪਿਆ ਚਾਰੇ ਹੀ ਪਾਸੇ, ਕਹਿੰਦੇ ਵੀ ਕੋਈ ਦੋ ਹਜ਼ਾਰ ਨਹੀਂ ਲੈਂਦੇ, ਕੋਈ ਬਾਈ ਸੌ ਨਹੀਂ, ਕੋਈ ਪੱਚੀ ਸੌ ਨਹੀਂ, ਦੋ ਦੋ ਹਜ਼ਾਰ ਵਾਲੇ ਕੁੜਤੇ ਪਜਾਮੇ ਸੱਤ ਸੱਤ ਸੌ ਹੀ ਦੇਈ ਜਾਂਦੇ ਆ।
ਜੀ।
ਰੰਗ ਵੀ ਕਹਿੰਦੇ ਬਹੁਤ ਸਾਰੇ ਆ, ਸੱਚਾਈ ਕਿੰਨੀ ਕੁ ਹੈਗੀ ਆ?
ਦੇਖੋ ਜੀ, ਸੱਚਾਈ ਜਮਾ ਇੱਕਦਮ ਕਲੀਅਰ ਹੈ, ਕਿਉਂਕਿ Matu Shree Dastar ਪੁਤਲੀ ਘਰ ਜੋ ਕਹਿੰਦਾ ਉਹ ਦਿੰਦਾ। ਇਦਾਂ ਨਹੀਂ ਦਿਖਾਉਣ ਦੇ ਦੰਦ ਹੋਰ ਹਾਥੀ ਦੇ ਤੇ ਖਾਣ ਦੇ ਦੰਦ ਹੋਰ, ਇਹ ਕੰਮ ਤਾਂ ਹੈ ਹੀ ਨਹੀਂ। ਕਿਉਂਕਿ Matu Shree Dastar ਕੋਈ ਝੋਲਾ ਛਾਪ ਬ੍ਰਾਂਡ ਨਹੀਂ ਹੈਗਾ, ਇਹ Matu Shree Dastar ਉੱਨੀ ਸੌ ਸੱਤਰ ਦੀ ਕੰਪਨੀ ਆ। ਆਹ ਚੱਕੋ ਵਾਈਟ ਕਲਰ ਦਾ ਕੁੜਤਾ ਪਜਾਮਾ ਸੱਤ ਸੌ ਰੁਪਏ ਦਾ, ਚੰਗੇ ਬ੍ਰਾਂਡ ਵੀ ਹੈਗੇ ਆ। ਆਹ ਚੱਕੋ ਲਗਜ਼ਰੀ ਬ੍ਰਾਂਡ ਮੁਫਤਲਾਲ ਦਾ, ਗੀਜ਼ਾ ਕਾਟਨ ਦਾ, ਮੈਟੀ ਦੇ ਵਿੱਚ ਅੱਠ ਸੌ ਰੁਪਏ ਦਾ।
ਹੂੰ
ਆਹ ਚੱਕੋ ਜੈਪਨੀਜ਼ ਫਲੋਰਾ, ਸਭ ਤੋਂ ਬੈਸਟ ਕੱਪੜਾ, ਲਓ ਜੀ ਇਹ ਵੀ ਦੇਣਾ ਗਿਆਰਾਂ ਸੌ ਦਾ। ਆਹ ਚੱਕੋ ਲੇਲਣ ਦਾ ਕੁੜਤਾ ਪਜਾਮਾ, ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ, ਇੱਥੇ ਪੰਦਰਾਂ ਸੌ ਦਾ। ਆਹ ਚੱਕੋ ਗੀਜ਼ਾ ਕਾਟਨ, ਬਾਜ਼ਾਰਾਂ ਦੇ ਵਿੱਚ ਪੰਤਾਲੀ ਪੰਤਾਲੀ ਸੌ, ਇੱਥੇ ਦੋ ਹਜ਼ਾਰ ਦਾ।
ਅੱਛਾ ਬਾਈ ਜੀ, ਇਹ ਤਾਂ ਮੈਂ ਚੀਜ਼ਾਂ ਚੈੱਕ ਕਰ ਲਈਆਂ। ਕੋਈ ਸ਼ੌਕੀਨ ਮੁੰਡੇ ਕਹਿੰਦੇ ਸਾਨੂੰ ਚਾਹੀਦੇ ਰੈਮੰਡ ਆ, ਸਾਨੂੰ ਚਾਹੀਦੇ ਵੱਡੇ ਬ੍ਰਾਂਡ ਆ, ਕੋਈ ਰੈਮੰਡ ਦੇ ਵਿੱਚ ਵੀ ਕੁੜਤੇ ਪਜਾਮੇ ਹੈਗੇ ਕੋਈ?
ਜੀ ਦੇਖੋ ਜੀ, ਰੇਮੰਡ ਦਾ ਵੀ ਕੁੜਤਾ ਪਜਾਮਾ ਹੈਗਾ। ਆਹ ਚੱਕੋ, ਸਿਲਵਰ ਚੈੱਕ ਕਰਾ ਦਿਓ ਰੇਮੰਡ ਦੀ। ਰੇਮੰਡ ਦਾ ਵੀ ਹੈਗਾ, ਸੀਆਰਾਮ ਦਾ ਵੀ ਹੈਗਾ, ਪਰ ਸਿੱਧੀ ਤਰ੍ਹਾਂ ਗੱਲ ਦੱਸ ਦਿੰਨੇ ਆ, ਇਹ ਕੋਈ ਪੰਜ ਪੰਜ ਹਜ਼ਾਰ, ਕੋਈ ਅੱਠ ਅੱਠ ਹਜ਼ਾਰ ਦਾ ਕੁੜਤਾ ਪਜਾਮਾ ਨਹੀਂ, ਤਿੰਨ ਸੌ ਸੱਤਰ ਰੁਪਏ ਮੀਟਰ ਤੋਂ ਸ਼ੁਰੂ ਆ।
ਅੱਛਾ, ਮੈਨੂੰ ਇਹ ਵੀ ਦੱਸ ਦਿਓ, ਬਹੁਤ ਜ਼ਿਆਦਾ ਤੁਸੀਂ ਕੁਆਂਟੀਟੀ ਰੱਖੀ ਆ ਸਿਰਫ ਵਾਈਟ ਦੇ ਵਿੱਚ ਨਾ, ਸੋ ਕਿੰਨੇ ਕੁ ਰੇਂਜ ਆ? ਕੋਈ ਲਗਜ਼ਰੀ ਕੁੜਤਾ ਪਜਾਮਾ ਜਿਵੇਂ ਬਾਜ਼ਾਰ 'ਚ ਪੰਜ ਹਜ਼ਾਰ, ਸੱਤ ਹਜ਼ਾਰ, ਦਸ ਦਸ ਹਜ਼ਾਰ ਤੱਕ ਦੇ ਵੀ ਕੁੜਤੇ ਪਜਾਮੇ ਹੈ, ਉਦੋਂ ਉੱਪਰਲੀ ਵੈਰਾਈਟੀ ਵੀ ਹੈਗੀ ਆਪਣੇ ਕੋਲ?
ਜੀ ਦੇਖੋ ਜੀ, ਲਗਜ਼ਰੀ ਕੁੜਤੇ ਪਜਾਮੇ ਵਾਈਟ ਪੇਪਰ ਕਾਟਨ ਜੇ, ਗੀਜ਼ਾ ਕਾਟਨ ਜੇ, ਮੈਟੀ 'ਚ ਤੁਸੀਂ ਵਾਈਟ ਤੇ ਚੈੱਕ ਕਰ ਲਓ ਜੀ ਕਿੰਨੀਆਂ ਵੈਰਾਈਟੀਆਂ। ਸਾਡੇ ਕੋਲ ਦੁਬਈ ਦੇ ਕੁੜਤੇ ਪਜਾਮੇ ਵੀ ਹੈਗੇ ਆ, ਚੈੱਕ ਕਰੋ ਜੀ, ਸਿਲਵਰ ਬ੍ਰਾਂਡ ਸਾਰੇ ਹੀ ਹੈਗੇ ਆ, ਚੀਜ਼ਾਂ ਵਧੀਆ ਤੋਂ ਵਧੀਆ। ਪਰ ਇਹ ਕੁੜਤਾ ਪਜਾਮਾ ਕੋਈ ਪੰਦਰਾਂ ਵੀਹ ਹਜ਼ਾਰ ਜਾਂ ਦਸ ਹਜ਼ਾਰ ਦਾ ਕੁੜਤਾ ਪਜਾਮਾ ਨਹੀਂ, ਲੋਕਾਂ ਨੂੰ ਅਸੀਂ ਲੁੱਟਣਾ ਨਹੀਂ ਆ, ਇਹ ਵੀ ਬਾਰਾਂ ਸੌ ਰੁਪਏ ਦਾ ਕੁੜਤਾ ਪਜਾਮਾ ਦੇਣਾ।
ਦੇਖੋ ਜੀ, ਪਰਫਿਊਮ ਵਾਲਾ ਕੁੜਤਾ ਪਜਾਮਾ, ਸਮੈਲ ਬੜੀ ਆਉਂਦੀ ਆ, ਬਾਜ਼ਾਰ ਦੇ ਵਿੱਚ ਪੰਜ ਹਜ਼ਾਰ ਤੋਂ ਘੱਟ ਕੋਈ ਦਿੰਦਾ ਨਹੀਂ। ਇਹ ਦੁਬਈ ਵਾਲਾ ਕੁੜਤਾ ਪਜਾਮਾ ਸਿਰਫ ਬਾਰਾਂ ਸੌ ਹੀ ਤੁਹਾਨੂੰ ਮਿਲ ਜਾਣਾ ਹੈਗਾ।
ਆਹ ਚੱਕੋ ਜੀ, ਰੰਗਾ ਮੇਚੀ ਦੇਖ ਲਓ ਜੀ, ਸੱਤ ਸੌ ਰੁਪਏ ਦਾ ਪੂਰਾ ਕੁੜਤਾ ਪਜਾਮਾ। ਆਹ ਦੇਖੋ ਭਾਜੀ, ਰੇਟ ਉੱਤੇ ਲਿਖ ਕੇ ਲਾਇਆ। ਆਹ ਚੈੱਕ ਕਰੋ, ਦੋ ਸੌ ਰੁਪਏ ਮੀਟਰ ਬਲੂਬੇਰੀ ਕੱਪੜਾ। ਕੱਪੜਾ ਭਾਜੀ ਚੈੱਕ ਕਰ ਲਓ, ਇਹ ਕੱਪੜੇ ਦੀ ਕੁਆਲਿਟੀ ਹੈ। ਰੰਗਾ ਮੇਚੀ ਦੇਖ ਲਓ, ਬਹੁਤ ਰੰਗਾ ਮੇਚੀ ਹੈ। ਸ਼ਰਟਾਂ ਚੈੱਕ ਕਰ ਲਓ, ਤੁਸੀਂ ਪਾਰਟੀ ਵੇਅਰ ਸ਼ਰਟ ਲੈਣੀ ਆ, ਆਫਿਸ ਵਾਸਤੇ ਸ਼ਰਟ ਲੈਣੀ ਆ, ਰੰਗਾ ਮੇਚੀ ਸਾਰੀ ਹੈਗੀ ਆ। ਚੈੱਕ ਸ਼ਰਟ ਲੈਣੀ ਆ। ਆਹ ਚੱਕੋ ਕੋਟ ਪੈਂਟ, ਕਹਿੰਦੇ ਕੋਟ ਪੈਂਟ ਦਾ ਧਮਾਕਾ ਕੀ ਪਾਤਾ ਆ Matu Shree Dastar ਨੇ, ਕੀ ਸੱਪ ਕੱਢਤਾ। ਦੇਖੋ ਜੀ, ਸੱਪ ਨਹੀਂ, ਅਸੀਂ ਲੋਕਾਂ ਦੇ ਦਿਮਾਗਾਂ 'ਚੋਂ ਵਹਿਮ ਕੱਢ ਦਿੰਨੇ ਆ ਵੀ ਪੰਜ ਪੰਜ ਹਜ਼ਾਰ ਜਿਹੜਾ ਤੁਸੀਂ ਸਵਾਈ ਦਾ ਲਈ ਜਾਂਦੇ ਹੋ। ਹੁਣ Matu Shree Dastar ਨੇ ਲੋਕਾਂ ਦੀ ਲੁੱਟ ਨਹੀਂ ਹੋਣ ਦੇਣੀ। ਅੰਮ੍ਰਿਤਸਰ Pultighar Chowk ਚੋਂ ਇੱਥੋਂ ਲੈ ਕੇ ਉੱਥੋਂ ਸਭ ਦੇਖ ਲਓ, ਤੱਗੜ ਸਾਹਿਬ ਇੱਥੇ ਪੰਜਾਹ ਦੁਕਾਨਾਂ ਕੋਟ ਪੈਂਟ ਦੀਆਂ, ਪਰ ਕਿਸੇ ਦੀ ਸਮਾਈ ਦਸ ਹਜ਼ਾਰ, ਪੰਜ ਹਜ਼ਾਰ, ਅੱਠ ਹਜ਼ਾਰ। ਆ ਚੱਕੋ ਕੋਟ ਪੈਂਟ ਸਟਿਚ ਕਰਕੇ ਉਨੱਤੀ ਸੌ ਪਚਾਨਵੇਂ ਦਾ।
ਪਰ ਬਾਈ ਜੀ, ਲੋਕਾਂ ਦੇ ਮਨ 'ਚ ਤਾਂ ਇਹ ਬੜਾ ਵੱਡਾ ਭੁਲੇਖਾ ਹਨਾ, ਉਹ ਕਹਿੰਦੇ ਚਾਰ ਚਾਰ ਹਜ਼ਾਰ ਰੁਪਏ ਸਿਲਾਈ ਚੱਲਦੀ, ਤੁਸੀਂ ਉਨੱਤੀ ਸੌ ਪਚਾਨਵੇਂ ਦੇਈ ਜਾਂਦੇ।
ਜੀ
ਕਹਿੰਦੇ ਜਾਂ ਤਾਂ ਕੱਪੜਾ ਨਹੀਂ ਵਧੀਆ ਹੋਊਗਾ ਤੇ ਜਾਂ ਇਹਨਾਂ ਕੋਲ ਰੰਗ ਇੱਕ ਦੋ ਆ।
ਦੇਖੋ ਜੀ, ਉਨਾਹਠ ਗਿਆਰਾਂ ਟਰੈਕਟਰ ਵਾਂਗੂ ਖਿੱਚ ਲਿਆਂਦੇ ਸਾਰੇ। ਆ ਕੱਪੜਾ ਚੈੱਕ ਕਰ ਲਓ, ਇਹ ਕੱਪੜੇ ਦੀ ਕੁਆਲਿਟੀ ਹੈ ਜਿਹੜੀ ਉਨੱਤੀ ਸੌ ਪਚਾਨਵੇਂ ਸੈਂਤੀ ਸੌ ਸੱਠ ਦੇ ਰਹੇ ਆ। ਔਰ ਹਾਂਜੀ, ਧਿਆਨ ਨਾਲ ਗੱਲ ਸੁਣ ਲਓ, ਇੱਕ ਦੋ ਰੰਗ ਨਹੀਂ, ਆ ਚੱਕੋ ਨੇਵੀ, ਟੈਨ, ਸਕਾਈ, ਗ੍ਰੇ, ਜਿੰਨੇ ਮਰਜ਼ੀ ਰੰਗ ਲੈ ਲਓ ਉਨੱਤੀ ਸੌ ਪਚਾਨਵੇਂ ਤੇ ਸੈਂਤੀ ਸੌ ਸੱਠ 'ਚ। ਔਰ ਇੱਕ ਗੱਲ ਹੋਰ ਸੁਣ ਲਓ, ਹਾਂਜੀ ਬ੍ਰਾਂਡ ਕਹਿੰਦੇ ਹੋ ਤੁਸੀਂ ਵੀ Matu Shree Dastar ਪੁਤਲੀ ਘਰ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਆ ਜਿਹੜਾ ਉਨੱਤੀ ਸੌ ਪਚਾਨਵੇਂ ਦਾ ਬ੍ਰਾਂਡ Matu Shri ਦੇਈ ਜਾਂਦੇ, ਕਿਸੇ ਕੰਮ ਦਾ ਨਹੀਂ, ਇਹਨਾਂ ਕੋਲੇ ਲਗਜ਼ਰੀ ਬ੍ਰਾਂਡ ਹੈ ਨਹੀਂ। ਭਾਜੀ ਲਗਜ਼ਰੀ ਬ੍ਰਾਂਡ ਵੀ ਹੈਗਾ, ਲਗਜ਼ਰੀ ਕੱਪੜਾ ਵੀ ਹੈਗਾ, ਇਟਾਲੀਅਨ ਫੈਬਰਿਕ ਵੀ ਹੈਗਾ, ਲਾਈਨਿੰਗ ਵਾਲਾ ਕੋਟ ਪੈਂਟ ਵੀ ਹੈਗਾ, ਚੈੱਕ ਵਾਲਾ ਵੀ ਹੈਗਾ, ਪਰ ਇਹ ਪੰਦਰਾਂ ਪੰਦਰਾਂ, ਹਾਂਜੀ ਇਹ ਪੰਦਰਾਂ ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਨਹੀਂ, ਪੰਜ ਹਜ਼ਾਰ ਸੱਤ ਹਜ਼ਾਰ 'ਚ ਕੱਲਾ ਕੱਪੜਾ ਨਹੀਂ, ਕੱਲੀ ਸਮਾਈ ਨਹੀਂ, ਸਟਿਚ ਕਰਕੇ ਦੇ ਰਹੇ ਆ, ਪੰਜ ਹਜ਼ਾਰ 'ਚ ਸਟਿਚ ਕਰਕੇ ਦੇ ਰਹੇ ਆ।
ਦੇਖੋ ਜੀ, ਕੋਟ ਪੈਂਟ ਕੁੜਤੇ ਪਜਾਮੇ ਤਾਂ ਹੈਗੇ ਆ। ਆ ਤੁਸੀਂ ਸ਼ੇਰਵਾਨੀਆਂ ਚੈੱਕ ਕਰ ਲਓ। ਦੇਖੋ ਨਾ, ਤੁਸੀਂ ਹਸਬੈਂਡ ਵਾਈਫ ਨੇ ਮੈਚ ਕਰਕੇ ਪਾਉਣੀ ਆ, ਤੁਸੀਂ ਜਿੱਦਾਂ ਦੀ ਵੀ ਡਿਜ਼ਾਈਨ ਤਿਆਰ ਕਰਾਉਣੇ ਆ। ਬਾਜ਼ਾਰ ਦੇ ਵਿੱਚ ਸ਼ੇਰਵਾਨੀ ਜਿਹੜੀ ਤੁਸੀਂ ਪੰਦਰਾਂ ਹਜ਼ਾਰ ਸੋਲਾਂ ਹਜ਼ਾਰ ਰੁਪਏ ਦੇ ਵਿੱਚ ਸਟਿਚ ਕਰਾ ਕੇ ਤਿਆਰ ਕਰਾਉਣੇ ਹੋ, ਸਾਡੇ ਕੋਲ ਪੰਦਰਾਂ ਪੰਦਰਾਂ ਹਜ਼ਾਰ ਵਾਲੀਆਂ ਸ਼ੇਰਵਾਨੀਆਂ ਪੈਂਹਠ ਸੌ ਰੁਪਏ ਦੇ ਵਿੱਚ ਸਿਲਾਈ ਕਰਕੇ ਲੈ ਜਾਓ।
ਉਹ ਭਾਜੀ ਤੁਸੀਂ ਅੰਮ੍ਰਿਤਸਰ 'ਚ ਹੋ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਇਕੱਲਾ ਰੈਂਟ ਲੈ ਲੈਂਦੇ ਇੱਥੇ। ਆ ਪੁੱਛ ਲਓ, ਆਹ ਜਿਹੜੇ ਵੀਡੀਓ ਦੇਖੀ ਜਾਂਦੇ ਆ, ਇਹਨਾਂ ਨੇ ਬਾਰਾਂ ਬਾਰਾਂ ਹਜ਼ਾਰ ਕਿਰਾਇਆ ਭਰਿਆ, ਦਸ ਦਸ ਹਜ਼ਾਰ ਕਿਰਾਇਆ ਭਰਿਆ। ਅਸੀਂ ਪੈਂਹਠ ਸੌ ਰੁਪਏ 'ਚ ਸਟਿਚ ਕਰ ਦੇ ਕੇ ਦੇ ਰਹੇ ਆ। ਔਰ ਤੁਹਾਨੂੰ ਇਹ ਨਹੀਂ ਕਹਿ ਰਹੇ ਕੱਪੜਾ ਲੈ ਜਾਓ, ਟੇਲਰ ਸਾਡਾ ਨਾਲ ਦੀ ਦੁਕਾਨ ਤੇ ਬੈਠਾ, ਟੇਲਰ ਭਾਜੀ ਵੀ ਇੱਥੇ ਹੀ ਬੈਠੇ ਆ, ਟੌਪ ਦੇ ਕਾਰੀਗਰ ਆ, ਯੂਪੀ ਲਖਨਊ ਬਰੇਲੀ ਦੇ ਕਾਰੀਗਰ ਆ। ਉਹ ਵੀਰ ਇੱਥੇ ਆ ਗਏ ਆ ਹੁਣ, ਕਹਿੰਦੇ ਇਸ ਵਾਰ ਕਿਸੇ ਦੀ ਲੁੱਟ ਨਹੀਂ ਹੋਣ ਦੇਣੀ, ਨਾ ਕੁੜਤੇ ਪਜਾਮੇ ਦੀ ਸਮਾਈ 'ਚ, ਨਾ ਕੋਟ ਪੈਂਟ ਦੀ ਸਮਾਈ 'ਚ, ਨਾ ਸ਼ੇਰਵਾਨੀ ਦੀ ਸਮਾਈ 'ਚ, ਨਾ ਲੌਂਗ ਕੋਟ ਦੀ ਸ਼ੇਰਵਾਨੀ 'ਚ, ਕਿਤੇ ਵੀ ਲੁੱਟ ਨਹੀਂ ਹੋਣ ਦੇਣੀ।
ਆਹ ਦੇਖੋ ਜੀ ਡਿਜ਼ਾਈਨਰ ਕੁੜਤੇ ਪਜਾਮੇ, ਤੁਸੀਂ ਨਾਈਟ ਪਾਰਟੀ ਲੈਣਾ, ਤੁਸੀਂ ਜਾਗੋ ਪਾਰਟੀ ਲੈਣਾ, ਤੁਸੀਂ ਇਹਦੇ ਥੀਮ ਬਣਾਉਣੇ ਆ, ਇੱਕ ਨਾਲ ਦੇ ਪੰਜ ਪੰਜ ਦਸ ਦੇ। ਦੇਖੋ ਕਲਰ ਸਾਡੇ ਕੋਲ ਕਾਫੀ ਹੈਗੇ ਆ। ਡਿਜ਼ਾਈਨਰ ਕੁੜਤੇ ਪਜਾਮੇ ਵੀ ਲੈ ਕੇ ਜਾ ਸਕਦੇ ਆ। ਜਿਹੜੇ ਸਾਡੇ ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾ ਆ, ਇਸ ਵੇਲੇ ਵੱਡਾ ਬ੍ਰਾਂਡ ਆ ਪੂਰੇ ਵਰਲਡ ਦਾ Matu Shree Dastar, ਅਸਲ ਰੰਗ ਸਰਦਾਰੀ ਦੇ, ਜਿੱਥੇ ਤੁਹਾਡੇ ਬਹੁਤ ਵੱਡੇ ਫਾਇਦੇ ਹੋ ਰਹੇ। ਸਾਡੇ ਕੋਲ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਵੇ, ਇਹ 'ਚ ਕੋਈ ਡੱਬ ਪੈ ਜਾਵੇ, ਸਾਡੀ ਫੁੱਲ ਗਾਰੰਟੀ ਆ। ਤਿੰਨ ਮਹੀਨੇ ਦੇ ਅੰਦਰ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਇੱਥੇ ਰੂਬੀਆ ਤੇ ਫੁੱਲ ਬੈਲ ਦੇ ਕੱਪੜੇ ਮਿਲਦੇ ਆ। ਇਸ ਤੋਂ ਇਲਾਵਾ ਤੁਸੀਂ ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਲੈ ਕੇ ਜਾਣੀਆਂ, ਟਾਈਆਂ ਲੈ ਕੇ ਜਾ ਸਕਦੇ ਆ। ਇਸ ਤੋਂ ਇਲਾਵਾ ਤੁਸੀਂ ਮਹਿੰਗੇ ਮਹਿੰਗੇ ਸੂਟ ਲੈਂਦੇ ਹੋ, ਥੱਲੇ ਲਾਈਨਿੰਗ ਲਾਉਣ ਵਾਲੀ ਲੈਣੀ ਆ, ਸਾਡੇ ਕੋਲ ਸਿਰਫ ਚਾਲੀ ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸ਼ੁਰੂ ਹੋ ਜਾਂਦਾ। ਕੋਟ ਪੈਂਟ ਨਾਲ ਤੁਹਾਨੂੰ ਆਪਾਂ ਫੇਰ ਦੱਸ ਦਿੰਨੇ ਆ, ਬਾਜ਼ਾਰ 'ਚ ਜਾਓਗੇ ਤਾਂ ਦਸ ਹਜ਼ਾਰ ਰੁਪਏ ਦਾ ਟੂ ਪੀਸ ਕੋਟ ਪੈਂਟ ਮਿਲਣਾ, ਸਾਡੇ ਕੋਲੋਂ ਲੈ ਜਾਓ ਉਨੱਤੀ ਸੌ ਪਚਾਨਵੇਂ 'ਚ। ਥ੍ਰੀ ਪੀਸ ਕੋਟ ਪੈਂਟ ਜਿਹੜਾ ਪੰਦਰਾਂ ਹਜ਼ਾਰ ਰੁਪਏ ਦਾ, ਸਾਡੇ ਕੋਲ ਮਿਲੂਗਾ ਤੁਹਾਨੂੰ ਸੈਂਤੀ ਸੌ ਸੱਠ 'ਚ। ਕੁੜਤੇ ਪਜਾਮੇ 'ਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈਗੇ ਆ, ਸੱਤ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਆ, ਉਦੋਂ ਉੱਪਰਲੀ ਰੇਂਜ ਜਿੱਦਾਂ ਹੀ ਲੈਣੀ ਤੁਸੀਂ ਲੈ ਕੇ ਜਾ ਸਕਦੇ ਆ।
ਦੇਖੋ ਜੀ, ਸਿੱਧੀ ਸਾਦੀ ਗੱਲ ਆ, ਜੇ ਤੁਸੀਂ ਵਿਆਹ ਸ਼ਾਦੀ ਪਾਰਟੀ ਤੇ ਜਾਣਾ ਚਾਹੁੰਦੇ ਹੋ ਇਦਾਂ ਦੇ ਹੱਸਦੇ ਹੱਸਦੇ ਚਿਹਰੇ ਲੈ ਕੇ ਵੀ ਅਸੀਂ ਵਿਆਹ ਸ਼ਾਦੀ ਤੇ ਆ ਗਏ ਹਾਂ, ਕੱਪੜੇ ਤੇ ਖਰਚਾ ਬਹੁਤ ਹੋ ਗਿਆ, ਪਰ ਆ ਹੱਸਦੇ ਚਿਹਰੇ ਤਾਂ ਹੀ ਆ ਵੀ Matu Shree Dastar ਪੁਤਲੀ ਘਰ ਤੇ ਰੇਟ ਘੱਟ ਹੈ ਤੇ ਪਾਰਟੀ ਵੀ ਇੰਜੋਏ ਕੀਤੀ, ਵਿਆਹ ਵੀ ਇੰਜੋਏ ਕੀਤਾ ਤੇ ਸਾਡਾ ਖਰਚਾ ਵੀ ਘੱਟ ਹੋਇਆ। ਪਲਾਂ ਦੀ ਹੁਣ ਚ ਮਹੀਨੇ ਮਹੀਨੇ 'ਚ ਚਾਰ ਚਾਰ ਵਿਆਹ ਭੁਗਤਾ ਲਿਓ ਤੱਕੜ ਸਾਹਿਬ, ਇਦਾਂ ਦੇ ਰੇਟ ਕੱਢਦੇ ਸੀ।
ਸੋ ਬਾਅਦ ਜਲਦੀ ਜਲਦੀ ਆ ਜਾਓ। ਤੁਸੀਂ ਆਉਣਾ ਕਿੱਥੇ ਆ? Matu Shree Dastar, Putlighar Chowk, ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਸ਼੍ਰੀ ਅੰਮ੍ਰਿਤਸਰ ਸਾਹਿਬ।